ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ, ਜਿਹਦੇ ਵਿੱਚ ਆਪਾਂ 11-7 ਦੀ ਰਿਪੇਅਰ ਕਰ ਰਹੇ ਹੈਗੇ, ਹਨਾ। ਸਾਰੀ ਤੁਸੀਂ ਦੇਖ ਸਕਦੇ ਹੋ ਲੱਗੇ ਪਏ ਨੇ। ਟਰਾਲੀ ਦੀ ਹਾਲਤ ਚੈੱਕ ਕਰੋ ਤੇ ਆਪਾਂ ਤੁਹਾਨੂੰ ਬਾਅਦ ਚ ਵੀ ਹਾਲਤ ਦਿਖਾਵਾਂਗੇ। ਕੀ ਹਾਲ ਨੇ ਜੀ? ਠੀਕ ਹੋ? ਠੀਕ ਹੋ? ਚਲੋ ਵਧੀਆ ਵਧੀਆ। ਆ ਮਿਸਤਰੀ ਸਾਹਿਬ ਲੱਗੇ ਪਏ ਨੇ ਹਨਾ, ਸਾਰੀ ਰਿਪੇਅਰ ਦਾ ਕੰਮ ਕਰਨਾ। ਕੀ ਕੀ ਕਰਨਾ ਜੀ ਇਹਦਾ?
ਇਹਦੀ ਲਿਫਟ ਲਾਉਣੀ ਹੈ ਜੀ।
ਅੱਛਾ, ਇੱਕ ਤਾਂ ਲਿਫਟ ਲਾਉਣੀ ਆ ਇਹਦੀ, ਹੈ। ਸਾਰੀ ਪੱਟ ਦੀ ਟਰਾਲੀ ਪਾਤੀ ਪੁੱਠੀ ਹੈ ਜੀ।
ਪਾਤੀ।
ਐਨ ਪੂਰਾ ਓਕੇ ਕਰਕੇ ਦੇ ਦੇਣਾ ਹੈ ਕੰਮ।
ਪੂਰਾ ਵਧੀਆ ਦੇ ਕੇ, ਭਰ ਕੇ ਗ੍ਰਾਈਂਡਰ ਗਰੂੰਡਰ ਮਾਰ ਕੇ ਚਾਸੀ ਨੂੰ ਐਨ ਚੰਗੀ ਸਹੀ ਤਰੀਕੇ ਨਾਲ ਕੰਮ ਕਰਨਾ।
ਐਨ ਸਹੀ ਤਰੀਕੇ ਨਾਲ ਕੰਮ ਕਰਕੇ ਦੇਵਾਂਗੇ, ਹਨਾ ਜੀ। ਤੇ ਮਿਸਤਰੀ ਸਾਹਿਬ ਦਾ ਕਹਿਣਾ, ਤੇ ਹੁਣ ਆਪਾਂ ਇਹਨਾਂ ਨੂੰ ਤੰਗ ਨਹੀਂ ਕਰਾਂਗੇ, ਇਹਨਾਂ ਨੂੰ ਕੰਮ ਕਰਨ ਦਿੰਦੇ ਆ, ਹਨਾ, ਕਿਉਂਕਿ ਧੁੱਪ ਬਹੁਤ ਆ, ਗਰਮੀ ਬਹੁਤ ਆ ਬਾਹਰੇ, ਹਨਾ। ਸਾਰਾ ਦਿਨ ਧੁੱਪੇ ਕੰਮ ਕਰਨਾਗਾ। ਜਿੰਨਾ ਕੰਮ ਸਵੇਰੇ ਖਿੱਚਿਆ ਜਾਵੇ ਉਨਾ ਹੀ ਬਹੁਤ ਵਧੀਆ ਗਾ। ਤੇ ਉਹ ਤਿਆਰ ਹੋ ਗਈ ਆਪਣੀ ਅੰਦਰਲੀ ਟਰਾਲੀ? ਉਹ ਸਾਰੀ ਤਿਆਰ ਆ। ਦੇਖੋ, ਬਸ ਰੰਗ ਹੋਣ ਤੇ ਲਾਈ ਹੋਈ ਆ ਜੀ। ਆਹ ਤਾਂ ਬਾਹਰੇ ਰਿਪੇਅਰ ਦਾ ਕੰਮ ਚੱਲ ਰਿਹਾ ਹੈਗਾ ਤੇ ਆਹ ਅੰਦਰ ਦੀ ਟਰਾਲੀ ਦੇਖੋ ਤੁਸੀਂ, ਹਨਾ। ਇਹਦਾ ਹਜੇ ਕੰਮ ਚੱਲ ਰਿਹਾ ਹੈਗਾ, ਇਹ ਵੀ ਥੋੜੇ ਟਾਈਮ ਤੱਕ ਤਿਆਰ ਹੋ ਜੂਗੀ। ਆਪਾਂ ਇਹਦੀ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਇੱਕ ਵਾਰ ਤੁਹਾਨੂੰ ਸਾਰੀ ਟਰਾਲੀ ਚੈੱਕ ਕਰਾ ਦਿੰਨੇ ਆਗੇ। ਸਾਰੀ ਡਿਟੇਲ ਆਪਾਂ ਤੁਹਾਨੂੰ ਬਾਅਦ ਚ ਦੱਸਾਂਗੇ, ਕਿਹੜਾ ਹਿੱਸਾ ਲਾਇਆ, ਕਿਹੜੀਆਂ ਹੱਬਾਂ ਲੱਗੀਆਂ ਨੇਗੀਆਂ, ਕਿਹੜਾ ਫਰਸ਼ ਲੱਗਿਆ, ਕਿਹੜਾ ਪਾਈਪ ਲਾਇਆ, ਕਿਹੜੀ ਕੰਪਨੀ ਦੀ ਮੋਹਰ ਦਾ ਪਾਈਪ ਲਾਇਆ ਗਾ, A to Z ਆਪਾਂ ਤੁਹਾਨੂੰ ਬਾਅਦ ਚ ਸਾਰੀ ਡਿਟੇਲ ਦਵਾਂਗੇ। ਤੁਸੀਂ ਦੇਖੋ। ਇਹਦੀ ਇਹ ਹੁਣ ਦੀ ਲੁੱਕ ਆ ਤੇ ਤੁਹਾਨੂੰ ਬਾਅਦ ਚ ਦੀ ਲੁੱਕ ਦਿਖਾਵਾਂਗੇ, ਕਿੰਨਾ ਕੁ ਫਰਕ ਪੈਂਦਾ, ਹਨਾ, ਬਿਨਾਂ ਸਟਿੱਕਰਾਂ ਸਟੁੱਕਰ ਲਾ ਕੇ, ਟਰਾਲੀ ਨੂੰ ਮੋਡੀਫਾਈ ਕਰਕੇ ਕਲਰ ਤੋਂ।
ਦੇਖ ਓਏ, ਤਿੰਨ ਚਾਰ ਤਾਂ ਆ ਕੇ ਦੇਖ।
ਹਾਂ, ਸਰੀਆ ਪਾ ਦੀ।
ਇਸ ਤੋਂ ਬਾਅਦ ਦੇਖਿਓ ਤੁਸੀਂ ਕਿੰਨਾ ਫਰਕ ਪੈ ਜਾਣਾ ਹਨਾ। ਵਿੱਚੋਂ ਦਿਖਾਉਣਾ ਤੁਹਾਨੂੰ ਟਰਾਲੀ ਆਪਾਂ। ਰੰਗ ਹਜੇ ਗਿੱਲਾ ਹੀ ਪਿਆ ਥੋੜ੍ਹਾ ਜਿਹਾ, ਕਿਉਂਕਿ ਡਬਲ ਕੋਟ ਲੱਗਣਾ ਆ ਤੇ ਇੱਕ ਕੋਟ ਲੱਗ ਚੁੱਕਿਆ ਆ ਟਰਾਲੀ ਨੂੰ ਤੇ ਸੈਕਿੰਡ ਕੋਟ ਲੱਗਣਾ ਆ। ਤੁਸੀਂ ਵਿੱਚੋਂ ਚੈੱਕ ਕਰੋ ਟਰਾਲੀ। ਆਹ ਟੂਲ ਲਾਤਾ, ਅੱਜ ਕੱਲ੍ਹ ਆਹ ਟੂਲ ਬਹੁਤ ਚੱਲ ਰਿਹਾ ਹਨਾ ਜੀ। ਚਿੱਟਾ ਰੰਗ ਥੋੜ੍ਹਾ ਜਿਹਾ ਜਲਦੀ ਗੰਦਾ ਹੋ ਜਾਂਦਾ ਤੇ ਪਰ ਇਹ ਸੋਹਣੀ ਬਹੁਤ ਲੱਗਦੀ ਟਰਾਲੀ ਹਨਾ। ਦੂਰੋਂ ਮਿਲਕੀ ਵੇ ਜਿਹਾ ਰੰਗ ਬੜਾ ਸੋਹਣਾ ਲੱਗਦਾ ਇਹ। ਤੇ ਦੂਜਾ ਕੋਟ ਤਿਆਰ ਹੋ ਰਿਹਾ ਰੰਗ ਦਾ।
ਕੈਮਰੇ ਦੀ ਕੁਆਲਿਟੀ ਦਿਖਾ ਰਿਹਾ। ਸਾਡੇ ਵਾਲਾ ਕੈਮਰਾ ਭਾਈ ਖਰਾਬ ਹੋ ਗਿਆ ਡਾਕਟਰ।
ਨਹੀਂ ਨਹੀਂ, ਆ ਸਾਰਾ ਦੂਸਰੀ ਟਰਾਲੀ ਦਾ ਮਾਲ ਆਇਆ ਪਿਆ ਹਨਾ, ਜਿਹੜੀ ਆਪਾਂ ਨੇ ਅੱਗੇ ਪਾਉਣੀ ਹੈਗੀ। ਆਪਣੇ ਲਵੇ ਵਪਾਰੀਆਂ ਦੀਆਂ ਟਰਾਲੀਆਂ ਬਹੁਤ ਘੱਟ ਬਣਦੀਆਂ ਨੇ। ਆਪਣੇ ਲਵੇ ਜ਼ਿਆਦਾਤਰ ਹਨਾ ਗਾਹਕ ਦੀਆਂ ਟਰਾਲੀਆਂ ਬਣਦੀਆਂ ਨੇ। ਆਪਣੇ ਨਾਲ ਆਨਲਾਈਨ ਹੀ ਗਾਹਕ ਕੰਟੈਕਟ ਕਰਦਾ ਤੇ ਸਿੱਧਾ ਹੀ ਆਪਣੇ 'ਤੇ ਭਰੋਸਾ ਕਰਕੇ ਆਪਾਂ ਨੂੰ ਆਨਲਾਈਨ ਹੀ ਪੇਮੈਂਟ ਪਾ ਦਿੱਤੀ ਜਾਂਦੀ ਹੈ ਸਾਰੀ। ਆਪਾਂ ਟਰਾਲੀ ਬਣਾ ਕੇ ਬਸ ਸਿੱਧਾ ਗਾਹਕ ਨੂੰ ਫੋਨ ਹੀ ਕਰੀਦਾ ਵੀ ਤੁਹਾਡੀ ਟਰਾਲੀ ਰੈਡੀ ਆ, ਆ ਕੇ ਲੈ ਜਾਓ, ਤੇ ਗਾਹਕ ਵੀ ਉੱਦਾਂ ਟਰਾਲੀ ਲੈ ਜਾਂਦੇ ਨੇ ਆ ਕੇ। ਜਿੱਦਾਂ ਆਪਣਾ ਟਰਸਟ ਬਣਿਆ ਹੋਇਆ ਇੱਕ ਹਨਾ ਗਾਹਕ ਨਾਲ, ਤੇ ਗਾਹਕ ਨੂੰ ਆਪਣੀ ਪਹਿਲੀ ਵਾਰੀ ਟਰਾਲੀ ਬਣਾਈ ਪਸੰਦ ਆ ਜਾਂਦੀ ਆ। ਜਿਹੜੇ ਗਾਹਕ ਆਪਣੀਆਂ ਟਰਾਲੀਆਂ ਲੈ ਜਾਂਦੇ ਨੇ, ਉਹ ਆਪਣੇ ਰਿਸ਼ਤੇਦਾਰਾਂ ਨੂੰ ਵੀ ਦੱਸਦੇ ਨੇ ਤੇ ਉੱਧਰ ਵੀ ਆਪਣੀਆਂ ਟਰਾਲੀਆਂ ਬਹੁਤ ਜਾਂਦੀਆਂ ਨੇ। ਖਾਸ ਕਰ ਆਪਣੀਆਂ ਟਰਾਲੀਆਂ ਸੁਲਤਾਨਪੁਰ ਲੋਧੀ ਵਾਲੀ ਸਾਈਡ ਬਹੁਤ ਜ਼ਿਆਦਾ ਜਾਂਦੀਆਂ ਨੇ, ਹਰਿਆਣੇ ਸਾਈਡ ਬਹੁਤ ਜਾਂਦੀਆਂ ਨੇਗੀਆਂ ਹਨਾ। ਤੇ ਤੁਸੀਂ ਇੱਕ ਹੋਰ ਅਕਾਊਂਟ ਦੇ ਵਿੱਚ ਦੇਖਿਆ ਹੋਊਗਾ, ਜਿੱਥੇ ਆਪਣੀ ਇੱਕ ਟਰਾਲੀ ਇਟਲੀ ਦੇ ਭਾਈ ਨੇ ਬਣਵਾਈ ਸੀ ਤੇ ਇੱਕ ਕੈਨੇਡਾ ਦੇ ਬ੍ਰਦਰ ਨੇ ਬਣਵਾਈ ਸੀ ਆਪਣੀ ਟਰਾਲੀ, ਤੇ ਉਹਨਾਂ ਨੂੰ ਵੀ ਟਰਾਲੀ ਬਹੁਤ ਪਸੰਦ ਆਈ ਸੀ। ਨਾਲ ਨਾਲ ਕੰਮ ਚੱਲਦੇ ਚੱਲਦੇ ਤਾਂ ਕਰਕੇ ਥੋੜ੍ਹੀ ਦਿੱਕਤ ਆਉਂਦੀ ਆ, ਕਿਉਂਕਿ ਨਾਲ ਨਾਲ ਕੰਮ ਵੀ ਚੱਲ ਰਿਹਾ ਨਾ, ਉਹ ਵੋਇਸ ਦੇ ਵਿੱਚ ਦਿੱਕਤ ਆਉਂਦੀ ਹੈ ਹਨਾ, ਕਲੀਅਰ ਨਹੀਂ ਸੁਣਦਾ। ਇਹ ਆਪਣੇ ਲਵੇ ਕੱਲ੍ਹ ਆਈ ਸੀ ਤੇ 2-3 ਦਿਨਾਂ ਦੇ ਵਿੱਚ ਵਿੱਚ ਟਾਈਮ ਥੋੜ੍ਹਾ ਥੋੜ੍ਹਾ ਟਾਈਮ ਇੱਧਰ ਕੱਢ ਕੇ ਇੱਕ ਨਵੀਂ ਟਰਾਲੀ ਤਿਆਰ ਕਰਾਂਗੇ, ਉੱਧਰ ਵੀ ਥੋੜ੍ਹਾ ਟਾਈਮ ਕੱਢਾਂਗੇ ਆਪਾਂ ਤੇ ਫਿਰ ਇਹਨੂੰ ਆਪਾਂ ਤਿਆਰ ਕਰ ਦੇਣਾ। ਇਹ ਵੀ ਤਿਆਰ ਹੋ ਜੂ ਆਪਣੀ ਆ ਤਿਆਰ ਆ, ਇਹਦਾ ਮਾਲ ਵਿੱਚ ਵਿੱਚ ਪੱਟਿਆ ਪਿਆ ਟਰਾਲੀ ਦਾ ਹਨਾ, ਇਹ ਵੀ ਥੋੜ੍ਹੇ ਦਿਨਾਂ ਤੱਕ ਤਿਆਰ ਹੋ ਜੂਗੀ। ਬਸ ਆ ਥੋੜ੍ਹੇ ਦਿਨਾਂ ਤੱਕ ਆਪਣੇ ਤਿੰਨੇ ਟਰਾਲੀਆਂ ਤਿਆਰ ਹੋ ਜਾਣਗੀਆਂ ਤੇ ਫਿਰ ਤੁਹਾਨੂੰ ਆਪਾਂ ਪੂਰੀ ਵੀਡੀਓ ਦਿਖਾਵਾਂਗੇ। ਆ ਦੇਖੋ ਰੰਗ ਹੋਏ ਪਏ ਨੇਗੇ, ਜਿਹਦੇ ਨਾਲ ਟਰਾਲੀ ਜਚਣੀ ਆ ਉਹ ਚੀਜ਼ਾਂ ਰੰਗ ਹੋਈਆਂ ਪਈਆਂ ਨੇ ਤੇ ਆਪਣੇ ਪੇਂਟਰ ਸਾਹਿਬ ਤਿਆਰ ਹੋ ਗਏ। ਹੁਣ ਥੋੜ੍ਹੇ ਟਾਈਮ ਤੱਕ ਰੰਗ ਹੋਣ ਲੱਗਣੀ ਆ ਟਰਾਲੀ। ਜਿਨ੍ਹਾਂ ਨੇ ਵੀ ਟਰਾਲੀ ਬਣਵਾਉਣੀ ਆ, ਆਪਣੀਆਂ ਬੁਕਿੰਗਸ ਓਪਨ ਹੋ ਗਈਆਂ ਨੇ ਹਨਾ, ਜਲਦੀ ਤੋਂ ਜਲਦੀ ਫੋਨ ਕਰੋ। ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਨੰਬਰ ਦੇ ਦਿੱਤੇ ਨੇ ਹਨਾ, ਕੰਟੈਕਟ ਕਰੋ। ਜ਼ਿਲ੍ਹਾ ਸੰਗਰੂਰ, ਧੂਰੀ ਸ਼ਹਿਰ, ਮਲੇਰਕੋਟਲਾ ਬਾਈਪਾਸ, ਪੁਰਾਣੇ ਬਿਜਲੀ ਗ੍ਰਿਡ ਦੇ ਸਾਹਮਣੇ, ਨਾਲ ਅਪੋਲੋ ਟਾਇਰਾਂ ਦੀ ਸ਼ੋਪ ਆ ਗਈ, ਉਹਦੇ ਨਾਲ ਹੀ ਆਪਣੀ ਵਰਕਸ਼ਾਪ ਆ ਭੀਮ ਐਗਰੀ ਵਰਕਸ। ਆਪਣਾ ਕੋਈ ਬੈਨਰ ਤਾਂ ਨਹੀਂ ਲੱਗਿਆ, ਪਰ ਤੁਸੀਂ ਇੱਕ ਵਾਰ ਚੈੱਕ ਕਰ ਸਕਦੇ ਹੋ, ਕਿਉਂਕਿ ਲੋਕੇਸ਼ਨ ਲੱਭਣ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੋਊਗੀ ਤੁਹਾਨੂੰ। ਆਪਣੀ ਦੁਕਾਨ ਆ ਗਈ ਇੱਧਰ ਆ, ਮਲੇਰਕੋਟਲਾ ਬਾਈਪਾਸ ਆ ਜਾਂਦੀ ਆ, ਪੁਰਾਣਾ ਉਹ ਹੈਗਾ ਬਿਜਲੀ ਗ੍ਰਿਡ ਆ ਗਿਆ, ਅਪੋਲੋ ਟਾਇਰ ਵਾਲੇ ਨਾਲ ਨੇਗੇ। ਆ ਪੱਟਿਆ ਪਿਆ ਜੀ ਸਾਰਾ ਕੁਛ।
ਜਦੋਂ ਇਹ ਕੱਲ੍ਹ ਨੂੰ ਟਰਾਲੀ ਰੰਗ ਹੋ ਜੂਗੀ, ਆਪਾਂ ਬਾਕੀ ਦੀ ਵੀਡੀਓ ਤੁਹਾਨੂੰ ਕੱਲ੍ਹ ਦਿਖਾਵਾਂਗੇ। ਰੰਗ ਲੱਗ ਗਿਆ ਜੀ ਆਪਣੀ ਟਰਾਲੀ ਨੂੰ ਹੁਣ, ਹਨਾ, ਤੇ ਦੂਜਾ ਕੋਟ ਵੱਜਣ ਲੱਗ ਗਿਆ। ਆਪਾਂ ਤੁਹਾਨੂੰ ਸਾਰਾ ਕੁਝ ਡਿਟੇਲ 'ਚ ਦਿਖਾਉਣੇ ਆ, ਤਾਂ ਕਰਕੇ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਤੁਹਾਨੂੰ ਨੌਲੇਜ ਵਾਲੀਆਂ ਚੀਜ਼ਾਂ ਕਿਸੇ ਨੇ ਨਹੀਂ ਦੱਸਣੀਆਂ, ਹਨਾ। ਤੇ ਆਪਦਾ ਜਦੋਂ ਵੀ ਤੁਸੀਂ ਰੰਗ ਕਰਵਾਉਣੇ ਹੋ, ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਵੀ ਇੱਕ ਜਾਣਾ ਜਿਹੜਾ ਵੀ ਬਣਵਾਉਂਦਾ ਉਹ ਲਵੇ ਜ਼ਰੂਰ ਖੜਿਆ ਕਰੇ, ਤਾਂ ਜੋ ਕੋਈ ਚੀਜ਼ ਰਹਿ ਨਾ ਜਾਵੇ ਤੁਹਾਡੀ, ਹਨਾ, ਰੰਗ ਵੱਜਣ ਤੋਂ। ਨਹੀਂ ਬਾਅਦ 'ਚ ਦਿੱਕਤ ਆਉਂਦੀ ਆ, ਉਹ ਅਲੱਗ ਹੀ ਚਮਕੀ ਜਾਂਦੀ ਹੈਗੀ ਜੇ ਤੁਸੀਂ ਬਾਅਦ 'ਚ ਰੰਗ ਮਰਵਾ ਲੈਂਦੇ ਹੋਗੇ। ਹੁਣ ਆਪਣੀ ਟਰਾਲੀ ਦੇ ਰੰਗ ਹੋਣ ਲੱਗ ਗਿਆ, ਦੂਜਾ ਕੋਟ ਵੱਜਣ ਲੱਗ ਗਿਆ। ਮੈਂ ਤੁਹਾਡੇ ਲਈ ਇੱਕ ਇਸ ਤਰ੍ਹਾਂ ਦੀ ਵੀਡੀਓ ਬਣਾਉਣੀ ਆ, ਜਿੱਦਾਂ ਇੱਕ ਸਾਰੀ ਟਰਾਲੀ ਕਿੱਦਾਂ ਤਿਆਰ ਹੁੰਦੀ ਆ, ਉਹ ਮੈਂ ਤੁਹਾਡੇ ਲਈ ਪਾਰਟਸ ਦੇ ਵਿੱਚ ਲੈ ਕੇ ਆਉਂਗਾ। ਇੱਕ ਟਰਾਲੀ ਕਿਵੇਂ ਤਿਆਰ ਹੁੰਦੀ ਆ, ਮੈਂ ਤੁਹਾਡੇ ਲਈ ਅਲੱਗ-ਅਲੱਗ ਪਾਰਟਸ ਦੇ ਵਿੱਚ ਲੈ ਕੇ ਆਉਂਗਾ ਆਉਣ ਵਾਲੇ ਦਿਨਾਂ ਦੇ ਵਿੱਚ। ਤਾਂ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਆਪਣੇ ਨੂੰ, ਹਨਾ। ਇੱਕ 11 ਫੁੱਟੀ ਜਾਂ 14 ਫੁੱਟੀ ਜਾਂ 16 ਫੁੱਟੀ ਮੈਂ ਤੁਹਾਨੂੰ ਕਿੱਦਾਂ ਸਾਰੀ ਤਿਆਰ ਹੁੰਦੀ ਆ A to Z ਪੂਰੀ ਆਹੀ ਦੁਕਾਨ 'ਤੇ ਦਿਖਾਊਂਗਾ, ਪਾਰਟਸ ਦੇ ਵਿੱਚ ਵੀਡੀਓ ਲੈ ਕੇ ਆਊਂਗਾ। ਜੇ ਤੁਸੀਂ ਵੀ ਉਹ ਚੀਜ਼ ਨੂੰ ਦੇਖਣਾ ਚਾਹੁੰਦੇ ਹੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ ਵੀਡੀਓ ਨੂੰ। ਬਾਕੀ ਜੇ ਕੋਈ ਵੀ ਤੁਹਾਨੂੰ ਇਨਕੁਆਇਰੀ ਲੈਣੀ ਹੈਗੀ ਤਾਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਨੰਬਰ ਚੱਲਦੇ ਨੇਗੇ, ਤੁਸੀਂ ਨੰਬਰਾਂ 'ਤੇ ਕੰਟੈਕਟ ਕਰ ਸਕਦੇ ਹੋ। ਮਿਸਤਰੀ ਸਾਹਿਬ ਦੇ ਨੰਬਰ ਚੱਲਦੇ ਨੇ, ਇੱਕ ਵਾਰ ਮੈਂ ਤੁਹਾਨੂੰ ਬੋਲ ਵੀ ਦਿੰਦਾ, ਸਕਰੀਨ 'ਤੇ ਵੀ ਸ਼ੋਅ ਕਰ ਦਿੰਦਾ, 9914609243। ਦੂਜਾ ਨੰਬਰ ਮਿਸਤਰੀ ਭੀਮ ਸਿੰਘ, 9914608630। ਇਹ ਆਪਣੀ ਫਸਟ ਲੁੱਕ ਆ ਜੀ, ਇਹ ਤੋਂ ਬਾਅਦ ਤੁਹਾਨੂੰ ਸੈਕਿੰਡ ਲੁੱਕ ਦਿਖਾਵਾਂਗੇ ਤੇ ਤੁਹਾਨੂੰ ਫਾਈਨਲ 'ਚ ਦਿਖਾਵਾਂਗੇ ਟਰਾਲੀ ਕਿੱਦਾਂ ਦੀ ਬਣ ਗਈ ਆਪਣੀ, ਹਨਾ। ਦੇਖੋ ਰੰਗ ਹੀ ਰੰਗ ਹੋਇਆ ਪਿਆ। ਇਹ ਰੰਗ ਥੋੜ੍ਹਾ ਜਿਹਾ ਚੜ੍ਹਦਾ, ਤਾਂ ਕਰਕੇ ਆਪਾਂ ਇਹਦੇ ਲਵੇ ਨਹੀਂ ਖੜ੍ਹ ਰਹੇ, ਕਿਉਂਕਿ ਇਹਦੇ ਨਾਲ ਬਿਮਾਰੀਆਂ ਬਹੁਤ ਲੱਗਦੀਆਂ ਨੇ, ਹਨਾ, ਅੰਦਰ ਜਾਂਦਾ ਜੰਮ ਜਾਂਦਾ ਗਾ। ਤਾਂ ਕੋ ਮਿਸਤਰੀ ਨੇ ਵੀ ਆਪਦਾ ਮੂੰਹ ਲਪੇਟ ਰੱਖਿਆ ਹੈਗਾ। ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ ਅੱਗੇ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਲਈ ਅਸੀਂ ਇੱਦਾਂ ਦੇ ਹੋਰ ਕੰਟੈਂਟ ਲੈ ਕੇ ਆਉਂਦੇ ਰਹਾਂਗੇ ਐਗਰੀਕਲਚਰ ਦੇ ਰਿਲੇਟਡ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।